ਦੋਸਤੋ, ਅਸੀਂ ਮੌਜੂਦ ਹਾਂ ਸ਼ੰਭੂ ਬਾਰਡਰ ਤੇ, ਜਿੱਥੇ ਕਿ ਕਿਸਾਨਾਂ ਵੱਲੋਂ ਦਿੱਲੀ ਕੂਚ ਕਰਨਾ ਤੇ ਵੱਡੇ ਪੱਧਰ ਤੇ ਤਿਆਰੀਆਂ ਕੀਤੀਆਂ ਗਈਆਂ ਹਨ। ਆ ਤੁਸੀਂ ਵੇਖ ਸਕਦੇ ਜੇ ਕਿ ਇੱਕ ਪੱਖਾ ਅੱਗੇ ਫਿੱਟ ਕੀਤਾ ਵਾ ਟਰੈਕਟਰ ਦੇ ਪਿੱਛੇ, ਜਿਹੜਾ ਕਿ ਹਵਾ ਵਾਲਾ ਪੱਖਾ ਵਾ। ਇਸ ਅਸੀਂ ਇਹਨਾਂ ਨੌਜਵਾਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਕੀ ਕਰੇਗਾ, ਕਿੱਦਾਂ ਕੰਮ ਕਰੇਗਾ। ਹਾਂਜੀ ਵੀਰ ਜੀ, ਅੱਛਾ, ਤੁਸੀਂ ਟਰੈਕਟਰ ਤੇ ਪੱਖਾ ਲਾਇਆ ਵਾ, ਇਹ ਕਿਸ ਤਰ੍ਹਾਂ ਕੰਮ ਕਰੇਗਾ?
ਸਰ, ਜਦੋਂ ਇਹ ਟੀਅਰ ਗੈਸ ਦੇ ਗੋਲੇ ਆਣਗੇ ਨਾ, ਜਿਹੜਾ ਉਰੇ ਧੂੰਆਂ ਹੋਊਗਾ, ਆਪਾਂ ਪੱਖਾ ਔਨ ਕਰਕੇ ਉੱਧਰ ਧੂੰਆਂ ਭੇਜ ਦੇਣਾ ਉਧਰਲੇ ਪਾਸੇ ਨੂੰ।
ਉਧਰ ਨੂੰ ਭੇਜ ਦੇਣਾ।
ਹਾਂਜੀ ਹਾਂਜੀ
ਹੋਰ ਕਿੱਦਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ?
ਤਿਆਰੀਆਂ ਆਪਣੇ ਵੱਲੋਂ ਫੁੱਲ ਜੀ ਸਾਰੀਆਂ।
ਜੋਸ਼ ਕਿੱਦਾਂ ਦਾ ਵਾ?
ਉਹ ਤੁਹਾਡੇ ਸਾਹਮਣੇ ਬਸ ਤੁਸੀਂ ਦੇਖਿਓ ਕਿਵੇਂ ਪਟਾਕੇ ਪੈਣੇ ਆ।
ਇਹਦੇ ਲਾ ਕੇ ਕਰ।
ਕਿਸਾਨ ਆਗੂਆਂ ਨੇ ਅਜੇ ਵੀ ਕਿਹਾ ਵੀ ਜੇਕਰ ਸਰਕਾਰ ਸਾਡੀ ਗੱਲ ਮੰਨ ਲੈਂਦੀ ਆ, ਅਸੀਂ ਇੱਥੇ ਹੀ ਆਪਣਾ ਅੰਦੋਲਨ ਖਤਮ ਕਰ ਦਾਂਗੇ।
ਹਾਂਜੀ, ਅਸੀਂ ਤਾਂ ਉਹਨਾਂ ਦੀ ਵੇਟ ਕਰ ਰਹੇ ਹਾਂ। ਗਿਆਰਾਂ ਵਜੇ ਦਾ ਟਾਈਮ ਹੈ। ਆਗੂ ਸਾਹਿਬ ਨੇ ਪਹਿਲਾਂ ਹੀ ਗੱਲ ਕਹਿ ਦਿੱਤੀ ਵੀ ਸਾਡਾ ਗਿਆਰਾਂ ਵਜੇ ਤੱਕ ਸਾਨੂੰ ਦੱਸ ਦਿਓ। ਯੈਸ ਜਾਂ ਨੋ ਵਾਲੀ ਗੱਲ ਹੋਈ ਵੀ ਇਸ ਟਾਈਮ।
ਤੁਸੀਂ ਵੀ ਤਿਆਰੀਆਂ ਫੁੱਲ ਕੀਤੀਆਂ, ਪਰ ਉਧਰੋਂ ਸਰਕਾਰ ਵੱਲੋਂ ਵੀ ਪੋਕਲੈਨਾਂ ਮੰਗਾਈਆਂ ਗਈਆਂ ਵੱਡੇ ਪੱਧਰ ਤੇ, ਕੀ ਗੱਲ ਉਹਨਾਂ?
ਤੁਸੀਂ ਦੇਖ ਲਓ ਕਿੰਨੇ ਡਰੇ ਹੋਏ ਆ, ਸੜਕਾਂ ਪੱਟਣ ਦੇ ਆ ਗਏ ਹੁਣ। ਪਹਿਲਾਂ ਤਾਂ ਇਹਨਾਂ ਨੇ ਸਿਰਫ ਬੈਰੀਕੇਡ ਲਾਏ ਤੇ ਸਾਡੀ ਤਿਆਰੀ ਦੇਖ ਕੇ ਤਾਂ ਮੈਨੂੰ ਲੱਗਾ ਸੜਕਾਂ ਪੱਟਣ ਲੱਗੇ। ਸਾਨੂੰ ਇਹ ਲੱਗਦਾ ਵੀ ਸਾਨੂੰ ਸਾਨੂੰ ਸਾਲੀ ਉਹ ਸੜਕ ਬਣਾਉਣ ਵਾਲੀਆਂ ਮਸ਼ੀਨਾਂ ਲਿਆਉਣੀਆਂ ਪੈਣੀਆਂ। ਮੈਨੂੰ ਇਹ ਲੱਗਦਾਗਾ ਇੰਨਾ ਡਰ ਖੌਫ ਹੈ ਵੀ ਇੱਥੋਂ ਅਸੀਂ ਬੈਠੇ ਆ ਸ਼ੰਭੂ ਬਾਰਡਰ ਤੇ, ਉਹ ਸਿੰਘੂ ਬਾਰਡਰ ਬੰਦ ਹੋਇਆ ਵਾ ਦਿੱਲੀ ਵਾਲਾ ਦੋ ਸੌ ਢਾਈ ਸੌ ਕਿਲੋਮੀਟਰ। ਇਹ ਕੀ ਗੱਲਾਂ ਯਾਰ ਬਾਈ, ਇਹ ਇਹ ਲੋਕ ਲਾਲਚ ਤਾਂ ਰਿਹਾ ਨਹੀਂ ਬਾਈ।
ਇਹ ਤੋਂ ਇਲਾਵਾ ਵੀ
ਇਹ ਇੱਕ ਨਾ ਤਾਨਾਸ਼ਾਹੀ ਸਿਸਟਮ ਹੋ ਗਿਆ ਵੀ ਅਸੀਂ ਤੁਹਾਡੇ ਤੋਂ ਜ਼ਬਰਦਸਤੀ ਚੀਜ਼ ਖੋਹ ਕੇ ਦੂਜੇ ਬੰਦੇ ਨੂੰ ਦੇਣੀ ਹੈ।
ਇਹ ਤੋਂ ਇਲਾਵਾ ਵੀ ਅੱਗੇ ਵੀ ਜਾ ਕੇ ਬੜੀ ਵੱਡੀ ਬੈਰੀਕੇਡ ਕੀਤੀ ਗਈ ਆ। ਜੇਕਰ ਕਿਸਾਨ ਇਹ ਤੋੜ ਦਿੰਦੇ ਆ ਤੇ ਅਗਲੀ ਅਗਲੀ ਫੇਰ ਮੁਸੀਬਤ ਅੱਗੇ ਲੱਗਣੀ।
ਬਾਈ ਜੀ, ਸਵਾਦ ਲੈਂਦੇ ਜਾਉਂਗੇ ਦਿੱਲੀ। ਅਸੀਂ ਤਾਂ ਦੇਖੋ ਘਰ ਤੋਂ ਨਿਕਲ ਗਏ, ਪਰ ਇਹ ਇਹ ਵੀ ਹੁਣ ਸੜਕ ਤੇ ਬੈਠੇ ਨੇ ਸਾਡੇ ਵਾਂਗੂ। ਸਵਾਦ ਲੈ ਲੈ ਕੇ ਜਾਉਂਗੇ ਆਰਾਮ ਨਾਲ। ਇੱਕ ਤੋੜਿਆ ਬਹਿ ਜਾਓ, ਦੂਆ ਤੋੜਿਆ ਫੇਰ ਬਹਿ ਜਾਂਗੇ। ਜਿਵੇਂ ਜਿਵੇਂ ਤਿਆਰੀ ਹੋਈ ਆਪਾਂ ਦੇਖੀ ਜਾਂਗੇ ਵੀ ਕੀ ਪਤਾ ਲੱਗਦਾ।
ਇਹ ਆ ਵੀ ਇੱਕ ਬੈਰੀਅਰ ਤੋੜ ਕੇ ਕਿਸਾਨ ਥੋੜਾ ਆਰਾਮ ਕਰਕੇ ਫੇਰ ਅਗਲਾ ਤੋੜਨ ਦੀ ਤਿਆਰੀ ਕਰਨਗੇ।
ਬਾਈ, ਅਸੀਂ ਤਾਂ ਟੈਨਸ਼ਨ ਦੇ ਕੇ ਰੱਖੀ ਹੋਈ ਜੇ ਸਾਡੀ ਗੱਲ ਨਾ ਮੰਨੀ। ਸਾਨੂੰ ਲੱਗਦਾ ਨਾ ਵੀ ਸਰਕਾਰ ਨੇ ਛੇਤੀ ਗੱਲ ਮੰਨਣੀ ਨਹੀਂ ਹੈਗੀ, ਫਿਰ ਅਸੀਂ ਵੀ ਇੱਕ ਵਾਰੀ ਤੋੜਿਆ, ਆਰਾਮ ਨਾਲ ਬਹਿ ਜਾਓ ਬਸ।
ਅੱਛਾ, ਇੱਕ ਤੁਸੀਂ ਆ ਕੋਈ ਕਰੀਮ ਲਾਈ ਆ?
ਬਾਈ, ਇਹ ਕੋਲਗੇਟ ਲਾ, ਕੋਈ ਵੀ ਟੂਥਪੇਸਟ ਲਾ ਲਓ, ਜਿਹੜੀ ਸਕਿਨ ਤੇ ਜਦ ਧੂੰਆਂ ਚੱਲੂਗਾ ਨਾ, ਅੱਖਾਂ ਦੇ ਹੋਰ ਜਲਨ ਹੁੰਦੀ ਸਕਿਨ ਦੇ ਲਾਗੇ ਜਾ ਕੇ, ਫਿਰ ਉਹ ਚੀਜ਼ ਬੰਦ ਹੋ ਜਾਂਦੀ ਹੈ, ਜਲਨ ਨਹੀਂ ਹੁੰਦੀ ਤੁਹਾਨੂੰ।
ਠੀਕ ਆ, ਧੰਨਵਾਦ ਜੀ। ਇਹ ਸੀ ਸਾਡੇ ਨਾਲ ਨੌਜਵਾਨ ਕਿਸਾਨ, ਜਿਨ੍ਹਾਂ ਨੇ ਆਪਣਾ ਟਰੈਕਟਰ ਤਿਆਰ ਕੀਤਾ ਵਾ ਕਿ ਜੇਕਰ ਹੰਝੂ ਗੈਸ ਦੇ ਜਿਹੜੇ ਗੋਲੇ ਆ ਉਹ ਸਰਕਾਰ ਚਲਾਉਂਦੀ ਆ ਤਾਂ ਇਹ ਟਰੈਕਟਰ ਚਲਾ ਕੇ ਉਹਦਾ ਧੂੰਆਂ ਫਿਰ ਫੋਰਸਾਂ ਵੱਲ ਨੂੰ ਹੀ ਮੋੜ ਦੇਣਗੇ। ਕੈਮਰਾਮੈਨ ਦਿਲਬਾਗ ਸਿੰਘ ਦੇ ਨਾਲ ਕੁਲਦੀਪ ਸਿੰਘ ਸੰਧੂ ਨੰਗਲ, ਸ਼ੰਭੂ ਬਾਰਡਰ।